ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਜ਼ਿਲ੍ਹਾ ਪ੍ਰਧਾਨ ਢਿੱਲੋਂ ਸਾਹਿਬ, ਬਲਜਿੰਦਰ ਸਿੰਘ ਢਿੱਲੋਂ ਸਾਹਿਬ, ਜਿੰਨੀ ਵੀ ਸਾਡੀ ਅੰਮ੍ਰਿਤਸਰ ਟੀਮ ਆ, ਸਮੁੱਚੀ ਹਾਈ ਕਮਾਨ, ਜਗਵਿੰਦਰਪਾਲ ਸਿੰਘ ਜੱਗਾ ਜੀ, ਆਮ ਆਦਮੀ ਪਾਰਟੀ ਹਾਈ ਕਮਾਨ ਦਾ ਬਹੁਤ ਧੰਨਵਾਦ ਕਰਦਾ, ਜਿਹਨਾਂ ਮੈਨੂੰ ਜ਼ਿਲ੍ਹਾ ਸਕੱਤਰ ਕਿਸਾਨ ਵਿੰਗ ਅੰਮ੍ਰਿਤਸਰ ਦੀ ਜ਼ਿੰਮੇਵਾਰੀ ਸੌਂਪੀ ਆ। ਮੈਂ ਕਰੀਬ 5 ਸਾਲ ਤੋਂ ਬਲਾਕ ਇੰਚਾਰਜ ਦੀ ਜ਼ਿੰਮੇਵਾਰੀ ਨਿਭਾ ਰਿਹਾ ਸੀ। ਹੁਣ ਮੈਨੂੰ ਆਮ ਆਦਮੀ ਪਾਰਟੀ ਹਾਈ ਕਮਾਨ ਨੇ ਜ਼ਿਲ੍ਹਾ ਸਕੱਤਰ ਅੰਮ੍ਰਿਤਸਰ ਦੀ ਜਿਹੜੀ ਜ਼ਿੰਮੇਵਾਰੀ ਸੌਂਪੀ ਆ। ਮੈਂ ਬਹੁਤ ਧੰਨਵਾਦ ਕਰਦਾ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਬਲਜਿੰਦਰ ਸਿੰਘ ਢਿੱਲੋਂ, ਜੋਗਿੰਦਰਪਾਲ ਸਿੰਘ ਜੱਗਾ, ਸਮੁੱਚੀ ਹਾਈ ਕਮਾਨ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਦਾਸ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ ਆ। ਅਤੇ ਮੈਂ ਜ਼ਿਲ੍ਹਾ ਸਕੱਤਰ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਬਹੁਤ ਹੀ ਤਨਦੇਹੀ ਨਾਲ, ਬਹੁਤ ਹੀ ਇਮਾਨਦਾਰੀ ਨਾਲ ਨਿਭਾਊਂਗਾ। ਅਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਲੋਕ ਸਭਾ ਭੇਜੀਏ, ਤਾਂ ਕਿ ਪੰਜਾਬ ਦੇ ਹੱਕ, ਪੰਜਾਬ ਦੇ ਮੁੱਦੇ ਅਤੇ ਜੋ ਵੀ ਪੰਜਾਬ ਦੀਆਂ ਮੁਸ਼ਕਲਾਂ ਪਿਛਲੇ ਮੈਂਬਰ ਲੋਕ ਸਭਾ ਨੇ ਜਾਂ ਪ੍ਰਧਾਨ ਮੰਤਰੀ ਨੇ ਜਾਂ ਸਰਕਾਰ ਨੇ ਪੰਜਾਬ ਵੱਲ ਕੋਈ ਧਿਆਨ ਨਹੀਂ ਦਿੱਤਾ। ਹੁਣ ਮੈਨੂੰ ਆਸ ਆ ਵੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਅਤੇ ਜਿੰਨੇ ਵੀ ਉਮੀਦਵਾਰ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ, ਸਾਰੇ ਹੀ ਬੜੀ ਵੱਡੀ ਪੱਧਰ 'ਤੇ ਜਿੱਤ ਰਹੇ ਨੇ। ਅਤੇ ਸਾਡੇ ਜਿਹੜੇ ਪੰਜਾਬ ਦੇ ਮੁੱਦੇ ਰਹਿੰਦੇ ਨੇ, ਪੰਜਾਬ ਪਛੜਿਆ ਵਾ, ਜਿਹੜੀ ਪਿਛਲੀਆਂ ਸਰਕਾਰਾਂ ਆਈਆਂ ਵਾ ਜਾਂ ਮੈਂਬਰ ਲੋਕ ਸਭਾ ਬਣੇ ਨੇ, ਉਹਨਾਂ ਨੇ ਬਹੁਤ ਹੀ ਨੁਕਸਾਨ ਕੀਤਾ ਪੰਜਾਬ ਦਾ। ਅਤੇ ਮੈਂ ਇਹੋ ਹੀ ਬੇਨਤੀ ਕਰਦਾ ਵਾਂ, ਜਿਹੜੇ ਹੁਣ ਇਲੈਕਸ਼ਨ ਆ 2024, 1 ਜੂਨ ਨੂੰ ਵੋਟਾਂ ਪੈਣੀਆਂ, 4 ਜੂਨ ਨੂੰ ਜਿਹੜਾ ਰਿਜ਼ਲਟ ਆਉਣਾ ਵਾ, ਉਸ ਰਿਜ਼ਲਟ ਵਿੱਚ ਜਿਹੜੇ ਬੜੇ ਬੜੇ ਵੱਡੇ ਦਿੱਗਜ ਨੇ, ਜਿਨ੍ਹਾਂ ਪੰਜਾਬ ਨੂੰ ਲੁੱਟਿਆ ਵਾ, ਕੁੱਟਿਆ ਵਾ, ਪੰਜਾਬ ਦਾ ਬੇੜਾ ਗਰਕ ਕੀਤਾ ਵਾ, ਉਹ ਬਹੁਤ ਵੱਡੇ ਫਰਕ ਨਾਲ, ਬਹੁਤ ਬੁਰੀ ਤਰ੍ਹਾਂ ਜਿਹੜਾ ਬਾਦਲ ਪਰਿਵਾਰ ਆ, ਇਹ ਬਹੁਤ ਬੁਰੀ ਤਰ੍ਹਾਂ ਹਾਰਨਗੇ। ਅਤੇ ਇਹਨਾਂ ਦਾ ਜਿਹੜਾ ਸਿਆਸਤ ਵਿੱਚੋਂ MLA ਜਾਂ ਮੈਂਬਰ ਪਾਰਲੀਮੈਂਟ ਆ, ਉਹ ਖਤਮ ਹੋਣਗੇ। ਇੱਕ ਪੰਜਾਬ ਤੋਂ ਜਿਹੜਾ ਮੁਕਤ ਹੋਊ ਪੰਜਾਬ, ਲੋਕ ਸਭਾ, ਵਿਧਾਨ ਸਭਾ, ਜਿਹੜੀ ਇਹਨਾਂ ਪਕੜ ਕੀਤੀ ਪੰਜਾਬ ਇਹ ਪਰਿਵਾਰ ਨੇ, ਇਸ ਪਰਿਵਾਰ ਦੇ ਘੱਟੋ ਘੱਟ 27 ਬੰਦੇ ਬਣਦੇ ਸੀ MLA, member parliament ਆਪਣੇ। ਵੇਖੋ ਪੰਜਾਬ 'ਤੇ ਕਿੱਦਾਂ ਕਬਜ਼ਾ ਕੀਤਾ ਇਹਨਾਂ ਨੇ। ਅਤੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ 'ਤੇ ਵੀ ਇਹ ਪਰਿਵਾਰ ਨੇ ਕਬਜ਼ਾ ਕੀਤਾ ਸੀ, ਜੋ ਕਹਿੰਦੇ ਉਹ ਹੁੰਦਾ ਸੀ। ਤਲਬੀਰ ਸਿੰਘ ਗਿੱਲ ਜਿਹੜੇ ਹੁਣ ਸਾਡੀ ਪਾਰਟੀ ਆਏ ਨੇ, ਉਹਨਾਂ ਦਾ ਬਹੁਤ ਜੀ ਆਇਆਂ, ਧੰਨਵਾਦ ਆ। ਉਹ ਸਾਡੀ ਪਾਰਟੀ ਨੂੰ ਵੇਖ ਕੇ, ਇਮਾਨਦਾਰੀ ਵੇਖ ਕੇ ਆਏ ਨੇ। ਸਿਰਫ ਇੱਕੋ ਚੀਜ਼ ਵੇਖੀ, ਕਹਿੰਦੇ ਉਹਨਾਂ ਥੋੜ੍ਹੇ ਆਪ ਕਿਹਾ ਵੀ ਇੱਕ ਚੀਜ਼ ਵੇਖੀ ਵੀ ਇਹ ਪਾਰਟੀ 'ਚ ਇਮਾਨਦਾਰੀ।
ਬਹੁਤ ਮੈਂ ਧੰਨਵਾਦ ਕਰਦਾ ਤਲਬੀਰ ਗਿੱਲ ਜੀ ਦਾ, ਸਾਡੀ ਪਾਰਟੀ ਆਏ, ਧੰਨਵਾਦ ਕਰਦਾ ਹਾਂ। ਉਹ ਪਹਿਲਾਂ ਹੀ ਅਕਾਲੀ ਦਲ ਦਾ ਇਸ ਹਲਕੇ ਕੰਮ ਕਰ ਚੁੱਕੇ ਨੇ, ਉਹਨਾਂ ਨੂੰ ਤਜਰਬਾ ਵਾ, ਉਹਨਾਂ ਨੂੰ ਭੇਤ ਆ ਇਕੱਲੇ ਇਕੱਲੇ ਪਿੰਡ ਦਾ, ਘਰ ਦਾ, ਅਤੇ ਉਹ ਇਸ ਹਲਕੇ ਵਿੱਚ ਕੰਮ ਕਰਨਗੇ। ਅਤੇ ਜੋਗਿੰਦਰਪਾਲ ਜੱਗਾ ਜੀ ਜਿਹੜੇ ਆ ਸਾਡੇ ਹਲਕਾ ਇੰਚਾਰਜ ਨੇ ਅਤੇ ਲੋਕ ਸਭਾ ਉਮੀਦਵਾਰ ਜਿਹੜੇ ਨੇ ਧਾਰੀਵਾਲ ਜੀ, ਉਹ ਵੱਡੀ ਜਿੱਤ ਪ੍ਰਾਪਤ ਕਰਨਗੇ। ਇਹ ਸਾਡਾ ਹਲਕਾ ਮਜੀਠਾ ਜਿਹੜਾ ਵਾ ਬਹੁਤ ਹੀ ਮਜ਼ਬੂਤ ਹੋ ਚੁੱਕਾ। ਇੱਥੋਂ ਜਿਹੜਾ ਉਮੀਦਵਾਰ ਦਊਗੀ ਪਾਰਟੀ 27 ਵਿੱਚ, ਉਹ ਬਹੁਤ ਹੀ ਵੱਡੀ ਲੀਡ ਲੈ ਜਿੱਤੂਗਾ। ਇਤਿਹਾਸ ਬਣਨਾ ਵਾ, ਇੱਕ ਬਣਨਾ ਵਾ 4 ਜੂਨ ਨੂੰ, ਇੱਕ ਬਣਨਾ ਵਾ 2027 ਨੂੰ, ਕਿਉਂਕਿ ਜਿਹੜੇ ਅਕਾਲੀ ਦਲ ਆ ਜਾਂ ਤਲਬੀਰ ਗਿੱਲ ਆ ਜਾਂ ਸਰਪੰਚ ਮੈਂਬਰ ਸ਼ਾਮਲ ਹੋ ਰਹੇ ਆ ਜਾਂ ਵਰਕਰ ਸ਼ਾਮਲ ਹੋ ਰਹੇ ਆ, ਉਹਨਾਂ ਨੂੰ ਸਾਰਾ ਸਮਝ ਲੱਗੀ ਵੀ ਪੰਜਾਬ ਬਚਾਉਣ ਵਾਸਤੇ ਇਹ ਜਿਹੜੇ ਪਰਿਵਾਰ ਆ ਜੱਦੀ ਕਬਜ਼ਾ ਕੀਤਾ ਇਹਨਾਂ ਨੇ, ਇਹਨਾਂ ਨੂੰ ਲਾਂਭੇ ਕਰਨਾ ਬਹੁਤ ਹੀ ਜ਼ਰੂਰੀ ਆ। ਇਹ ਲੋਕ ਸਮਝ ਚੁੱਕੇ ਨੇ। ਹੁਣ ਪੰਜਾਬ ਜਿਹੜਾ ਇਹ ਸਮਝ ਗਿਆ ਸਾਰੀ ਗੱਲ। ਹੁਣ ਜਿਹਨਾਂ ਕਬਜ਼ਾ ਕੀਤਾ ਸੀ SGPC ਦੇ ਮੈਂਬਰ ਪਾਰਲੀਮੈਂਟ ਜਾਂ ਵਿਧਾਨ ਸਭਾ MLA minister, ਜਿਨ੍ਹਾਂ ਨੇ ਪੂਰਾ ਪੰਜਾਬ 'ਚ ਕਬਜ਼ਾ ਕੀਤਾ ਸੀ, ਸੁੱਖ ਵਿਲਾਸ ਹੋਟਲ ਬਣੇ, ਕਈ ਕਬਜ਼ੇ ਹੋਏ, ਪੰਜਾਬ ਨੂੰ ਲੁੱਟਿਆ ਗਿਆ, ਕੁੱਟਿਆ ਗਿਆ, ਨਸ਼ਾ ਵੰਡਿਆ ਗਿਆ, ਘਰ ਘਰ ਹੋਮ ਡਿਲੀਵਰੀ ਕੀਤੀ ਗਈ, ਵੋਟਾਂ ਵਿੱਚ ਪੈਸਾ ਵੰਡਿਆ ਗਿਆ, ਸ਼ਰਾਬ, ਬਹੁਤ ਹੀ ਪੰਜਾਬ ਨੂੰ ਜਿਵੇਂ ਸਭ ਤੋਂ ਇੱਕ ਨੰਬਰ ਸਟੇਟ ਸੀ ਪੰਜਾਬ, ਜਿਹੜੀ ਅੱਜ ਇੰਨੇ ਮਾੜੇ ਹਾਲਾਤ ਨੇ। ਨਸ਼ਾ ਸਾਡਾ ਜਿਹੜਾ ਮਜੀਠਾ ਹਲਕਾ ਵਾ, ਉੱਥੇ ਨਸ਼ਾ ਬਹੁਤ ਹੀ ਜ਼ਿਆਦਾ ਪੈਰ ਪਸਾਰ ਚੁੱਕਾ ਵਾ। ਜਿਹੜਾ ਮਜੀਠਾ ਕਸਬਾ ਵਾ, ਇਕੱਲੇ ਕਸਬੇ ਵਿੱਚ ਹੀ 1000 ਦੇ ਕਰੀਬ ਲੋਕ ਨਸ਼ਾ ਵੇਚ ਰਹੇ ਨੇ। ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮੇਰੀ ਬੜੀ ਆਸ ਹੈ ਵੀ ਆਪਣਾ ਜਿਹੜੀ 2024 ਚੋਣਾਂ ਨੇ, 4 ਜੂਨ ਤੋਂ ਬਾਅਦ 'ਚ ਪੰਜਾਬ ਵਿੱਚ ਨਸ਼ਾ ਜਿਹੜਾ ਵਾ ਉਹ ਕਾਫੀ ਕੰਟਰੋਲ ਹੋਊਗਾ। ਅਤੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ ਵੀ ਆਮ ਆਦਮੀ ਪਾਰਟੀ ਝਾੜੂ ਚੋਣ ਨਿਸ਼ਾਨ 'ਤੇ ਵੋਟਾਂ ਪਾਈਏ ਅਤੇ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।